ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਪਲੀਜ਼ ਜਿਹੜੇ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਵੀਡੀਓ ਦੀ ਸ਼ੁਰੂਆਤ ਕੀਤੀ ਆ, ਖੁਸ਼ ਪਾਰਸਲ ਖੋਲ ਰਿਹਾ ਸੀ। ਇਹਨਾਂ ਨੇ ਵੀਡੀਓ ਤਾਂ ਬਣਾ ਲਈ ਜਗਸੀਰ ਨੇ ਤੇ ਖੁਸ਼ ਨੇ, ਪਰ ਮੈਂ ਬਿਜ਼ੀ ਸੀ, ਜਿਵੇਂ ਗੈਸਟ ਆਏ ਹੋਏ ਸੀ, ਪਰ ਇਹਨਾਂ ਨੇ ਕੋਈ ਖਾਸ ਗੱਲਬਾਤ ਨਹੀਂ ਕੀਤੀ। ਤੇ ਮੈਂ ਕਿਹਾ ਮੇਰੀ YouTube family bore ਨਾ ਹੋਵੇ, ਸੋ ਮੈਂ ਨਾਲ ਨਾਲ ਦੱਸ ਦਿੰਨੀ ਆ ਕਿ ਕੀ ਕੁਛ ਚੱਲ ਰਿਹਾ ਸੀ। ਇਸ ਤਰ੍ਹਾਂ ਜਿਵੇਂ ਕਿ ਮਾਮਾ ਜੀ ਹੁਣਾਂ ਨੂੰ ਤੋਰ ਕੇ, ਜਿਵੇਂ ਮਾਮਾ ਜੀ ਹੁਣੀ ਉਹਨਾਂ ਦੇ ਨੂੰਹ ਪੁੱਤ ਆਏ ਸੀ, ਉਹਨਾਂ ਨੂੰ ਤੋਰਤਾ ਸੀ। ਉਹਨਾਂ ਦਾ ਦੂਸਰਾ ਦਿਨ ਸੀ, ਉਹ ਦੂਸਰੇ ਦਿਨ ਚਲੇ ਗਏ ਸੀ ਦੁਪਹਿਰ ਤੋਂ ਬਾਅਦ। ਤੇ ਆਪਣੇ ਸਵੇਰ 11 ਕੁ ਵਜੇ ਦੇ ਟਾਈਮ ਤੇ ਆ ਗਏ ਸੀ ਭੂਆ ਜੀ ਹੋਣੀ। ਦੋ ਭੂਆ ਸੀ ਸਾਡੀਆਂ, ਇੱਕ ਭੂਆ ਜੀ ਪਹਿਲੋਂ ਹੋ ਗਏ ਜਿਨ੍ਹਾਂ ਦਾ ਮੈਂ ਤੁਹਾਨੂੰ ਕੱਲ੍ਹ ਪਰਸੋਂ ਜ਼ਿਕਰ ਕਰ ਚੁੱਕੀ ਹਾਂ ਔਰ ਤੁਹਾਨੂੰ ਮਿਲਵਾਇਆ ਵੀ ਸੀ YouTube family ਨੂੰ। ਉਹ ਸਾਡੇ ਸਭ ਤੋਂ ਛੋਟੇ ਭੂਆ ਜੀ ਤੇ ਇੱਥੇ ਆਏ ਹੋਏ ਨੇ ਇਹ ਵੱਡੇ ਭੂਆ ਜੀ ਤੇ ਮਿਡਲ ਵਾਲੇ ਭੂਆ ਜੀ। ਤੇ ਵੈਸੇ ਸਭ ਤੋਂ ਵੱਡੇ ਭੂਆ ਜੀ ਸਾਡੇ ਇੱਕ ਹੋਰ ਵੀ ਨੇ, ਪਰ ਉਹਨਾਂ ਦੀ ਡੈਥ ਹੋ ਚੁੱਕੀ ਸੀ। ਸਾਡੇ ਚਾਰ ਭੂਆ ਜੀ ਆ ਤੇ ਤਿੰਨੇ ਭੂਆ ਜੀ ਆਏ ਸੀਗੇ। ਤੇ ਬਾਕੀ ਜਿਹੜੇ ਚੌਥੇ ਭੂਆ ਜੀ, ਉਹਨਾਂ ਦੇ ਨੂੰਹ ਪੁੱਤ ਆਉਂਦੇ ਹੁੰਦੇ ਆ, ਪਰ ਇਸ ਵਾਰ ਨਹੀਂ ਆਏ। ਤੇ ਉਹਨਾਂ ਨੂੰ ਵੀ ਜਦੋਂ ਆਏ ਤੁਹਾਨੂੰ ਮੈਂ ਮਿਲਵਾਉਂਗੀ। ਤੇ ਖੁਸ਼ ਨੇ ਬਹੁਤ ਜ਼ਿਆਦਾ ਟਾਈਮ ਲਾਤਾ ਪਾਰਸਲ ਖੋਲ੍ਹਣ ਤੇ। ਇਹ ਸੀ ਕਲੌਕ। ਜਗਸੀਰ ਦੇ ਪਾਪਾ ਨੇ ਨਾ ਇਹਦੀ ਵੀਡੀਓ ਦੇਖੀ ਸੀ, ਇਹਦੇ 'ਚ ਦੇਸੀ ਮਹੀਨਿਆਂ ਦੇ ਨਾਂ ਆਉਂਦੇ ਆ, ਤੇ ਉਹਨਾਂ ਨੂੰ ਇਹ ਕਲੌਕ ਬਹੁਤ ਵਧੀਆ ਲੱਗਾ ਤੇ ਉਹਨਾਂ ਨੇ ਫਟਾਫਟ ਆਰਡਰ ਕਰ ਦਿੱਤਾ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਸਾਡੇ ਭੂਆ ਜੀ ਦੇ ਨੂੰਹ ਆ। ਤੇ ਬਾਕੀ ਫੈਮਿਲੀ ਨਾਲ ਵੀ ਤੁਹਾਨੂੰ ਮਿਲਾਵਾਂਗੇ। ਉਹ ਪਿੱਛੇ ਨਾਨੀ ਮਾਂ ਬੈਠੇ ਹੋਏ ਆ। ਨਾਨੀ ਮਾਂ ਤੇ ਮੰਮੀ ਮੇਰੇ ਕੋਲ ਹੀ, ਅਜੇ ਤੱਕ ਵੀ ਮੇਰੇ ਕੋਲ ਹੀ ਆ। ਹੁਣ ਮੈਂ ਅਗਲੇ ਦਿਨ ਵੀਡੀਓ ਵਾਇਸ ਓਵਰ ਕਰ ਰਹੀ ਹਾਂ ਤੇ ਮੈਂ ਸੋਚਦੀ ਹਾਂ ਹੁਣ ਦੋ ਕੁ ਦਿਨ ਰੱਖ ਲਾਂ, ਪਰ ਉਹ ਕਾਹਲੇ ਪਏ ਹੋਏ ਆ। ਤੇ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ, ਬਹੁਤ ਜ਼ਿਆਦਾ ਦਿਲ ਲੱਗਾ ਅੱਜ ਸਾਰਾ ਦਿਨ। ਜਿਵੇਂ
ਗਾਇਸ,
ਹੈਂ? ਤੂੰ ਓਦਾਂ ਹੀ ਬਹੁਤ ਸੋਹਣਾ ਹੈ।
Hello guys.
YouTube family, ਇੱਧਰ ਵੇਖੋ, ਆਈ ਆਪਣੀ ਨਿੱਕੀ ਭੂਤਨੀ ਆ, ਪਹਿਲੀ ਵਾਰੀ ਆਇਆ ਹੈ ਨਾ ਵਲੌਗ 'ਚ। ਇਹ ਸਾਡੀ ਨਨਾਣ ਦਾ ਬੇਟਾ, ਇਹ ਸਾਡੀ ਦਰਾਣੀ ਦਾ ਦਿਓਰ, ਦਰਾਣੀ ਦਾ, ਇਹ ਮੰਮੀ, ਭੂਆ ਜੀ, ਇਹ ਸਾਡੇ ਭੂਆ ਜੀ ਦੀ ਬੇਟੀ। ਅੱਜ ਸਾਰੇ ਇਕੱਠੇ ਹੋਏ ਆ। ਭੂਆ ਜੀ ਆ, ਵੱਡੇ ਭੂਆ ਜੀ, ਤੇ ਰੌਣਕਾਂ ਸ਼ੌਣਕਾਂ ਲੱਗੀਆਂ ਹੋਈਆਂ। ਆਇਓ YouTube family, ਤੁਸੀਂ ਵੀ ਫਨ ਸ਼ਨ ਕਰੀਏ ਆਪਾਂ ਵੀ। ਇਹ ਸਭ ਤੋਂ ਸ਼ਰਾਰਤੀ ਬੱਚਾ ਵੇਖੋ, ਇੱਕ ਸਭ ਤੋਂ ਨੰਨਾ ਮੁੰਨਾ ਬੱਚਾ ਜਿਹਾ ਵਿਖਾਉਣਾ ਆਪਾਂ।
ਚਲੋ ਚੱਲੀਏ।
ਐ ਜੱਸੇ, ਜਿਹੜੇ ਮੁੰਡੇ ਗਾਣੇ ਲਾ ਕੇ ਸ਼ਾਰਟਸ ਨਹੀਂ ਪਾਉਂਦੇ, ਉਵੇਂ ਪਾਇਆ ਕਰ, ਤੂੰ ਤਾਂ ਵਾਇਰਲ ਹੀ ਹੋਵੇਂਗਾ ਹਨਾ।
ਯੋ ਯੋ। ਚਾਚਾ ਸਿੰਘ।
ਬੋਲਾਂ ਕੁਛ?
ਬੋਲੋ ਬੋਲੋ।
ਚੱਕ ਦੇ ਵੱਟੇ ਫਿਰ।
ਜੇ ਜਾਣਾ ਤੇ ਆ ਜਾਓ ਫਿਰ, ਅੱਧੀ ਰਾਤ ਜਾਣਾ ਜੇ ਬਾਬੇ ਫਿਰ ਨਾਲ ਆ।
ਹਾਂ ਬੋਲ, ਤੂੰ ਦੱਸ, ਤੂੰ ਦੱਸ।
ਨਹੀਂ, ਹੁਣ ਬਾਬੇ ਬੈਠੇ ਹੋਣੇ ਫਿਰ ਉੱਥੇ।
ਇਹਨਾਂ ਤੋਂ ਹੁਣ ਸਾਡਾ ਵੀ ਨਾਲ ਚੱਲੂਗੀ।
ਉਹ ਤੂੰ ਗੇਮਾਂ ਖੇਡਣ ਨਹੀਂ ਨਹੀਂ।
ਗੁੱਡ ਮਾਰਨਿੰਗ YouTube family. ਤੇ ਵੇਖੋ ਤੁਸੀਂ ਖਲਾਰੇ ਖਲੂਰੇ ਤਾਂ ਚਲੋ ਇਗਨੋਰ ਕਰਿਓ, ਕਿਉਂਕਿ ਅੱਜ ਸਾਡੇ ਘਰੇ ਗੈਸਟ ਆਏ ਹੋਏ ਆ ਕੱਲ ਦੇ। ਇਹ ਸਾਡੇ ਭੂਆ ਜੀ ਤੇ ਭੂਆ ਭਤੀਜਾ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ। ਖੁਸ਼ ਇੱਧਰ ਰੈਡੀ ਹੋ ਰਿਹਾ ਹੈ ਤੇ ਇੱਧਰ ਮੰਮੀ ਮੇਰੀ ਹੈਲਪ ਕਰਾ ਰਹੇ ਆ। ਅਸੀਂ ਬਣਾ ਰਹੇ ਹਾਂ ਸਬਜ਼ੀ ਭਾਜੀ। ਇਹ ਸਬਜ਼ੀ ਚੱਲ ਰਹੀ ਹੈ। ਮੈਂ ਕਿਹਾ ਚਲੋ ਨਾਲੇ ਖੁਸ਼ ਵੀ ਖਾ ਜੂਗਾ ਤੇ ਨਾਲੇ ਭੂਆ ਹੁਣਾਂ ਨੂੰ ਵੀ। ਮੈਂ ਬਣਾ ਰਹੀ ਹਾਂ ਛੋਲੇ ਪਨੀਰ। ਅੱਜ ਚੱਲਣਗੇ ਛੋਲੇ ਪੂੜੀਆਂ। ਕੱਲ ਬਣਾਉਣੇ ਸੀ, ਕੱਲ ਫਿਰ ਕੈਂਸਲ ਹੋ ਗਏ। ਮਾਮੇ ਹੁਣਾਂ ਦੇ ਨੌ ਪੁੱਤ ਕਹਿੰਦੇ ਨਹੀਂ, ਅਸੀਂ ਰੋਟੀ ਖਾਣੀ ਆ। ਫਿਰ ਮੈਂ ਕਿਹਾ ਚਲੋ ਅੱਜ ਆਪਾਂ ਬਣਾ ਲੈਂਦੇ ਆ। ਤੇ ਨਾਲ ਚੱਲੂਗੀ ਖੀਰ। ਇਸ ਭਾਂਡੇ ਵਿੱਚ ਮੰਮੀ ਖੀਰ, ਸੁੱਕੇ ਦੁੱਧ ਦੀ ਖੀਰ ਬਣਾਉਣ ਲੱਗੇ ਆ।
ਅੱਜ ਤੁਹਾਨੂੰ ਅਸੀਂ ਸੁੱਕੇ ਦੁੱਧ ਦੀ ਖੀਰ ਬਣਾ ਕੇ ਵਿਖਾਵਾਂਗੇ। ਜਦੋਂ ਖੀਰ ਬਣ ਕੇ ਤਿਆਰ ਹੋ ਗਈ, ਫਿਰ ਤੁਹਾਨੂੰ ਵਿਖਾਵਾਂਗੇ।
ਯੈਸ। ਜਪ, ਜਪ ਨੇ ਸੂਟ ਕਿੱਡਾ ਸੋਹਣਾ ਪਾਇਆ ਏ। ਜਪ, ਆਪਦਾ ਸਾਰਾ ਸੂਟ ਵਿਖਾ ਦੇ। ਇਹ ਦੇਖੋ, ਸਾਡੀ ਜਪ ਨੇ ਅੱਜ ਸੂਟ ਪਾਇਆ, ਕਿੰਨੀ ਕਿਊਟ ਲੱਗ ਰਹੀ ਪ੍ਰਿੰਸੈਸ। ਵਾਓ, ਹੈਪੀ ਆ, ਖੇਲ ਰਹੀ ਆ। ਨਹੀਂ ਨਹੀਂ ਕਰਕੇ ਆਇਆ ਜਪ। ਜਪ, ਆ ਕਿਹਦੀ ਪੋਨੀ ਆ ਜਪ? ਇੱਧਰ ਫੋਨ ਦੇ ਭੁੱਖੇ ਬੱਚੇ ਤੇ ਇੱਧਰ ਜਪ ਨੂੰ ਕੋਈ ਪਰਵਾਹ ਨਹੀਂ, ਟੈਨਸ਼ਨ ਫ੍ਰੀ, ਹੈਪੀ ਹੈਪੀ। ਓਏ ਮਾਈ ਮਾਈ ਮਾਈ। ਜਪ, ਇੱਧਰ ਚੀਜੀ ਖਾ ਲਓ। ਇਹ ਜਪ ਦਾ ਵੀਰਾ ਜਪ ਨੂੰ ਹਸਾ ਰਿਹਾ ਹੈ। ਹਾਏ, ਮੂੰਹ ਤੇ ਲੱਗ ਜੂ। ਹਾਏ ਤਿੱਖਾ, ਹਾਏ ਹਾਏ ਹੋ ਜੂਗੀ। ਇਹਨੂੰ ਪਤਾ ਲੱਗ ਗਿਆ। ਜਪ।
ਇੱਧਰ ਆ ਕੇ ਕਰੋ, ਉਹ ਇੱਧਰੋਂ ਭੱਜੀ ਆਊਗੀ।
ਆ ਦੇਖੋ ਬਈ, ਬੱਚੇ ਖੇਡ ਰਹੇ ਆ, ਨਿੱਕੇ ਨਿੱਕੇ ਪਿਆਰੇ ਪਿਆਰੇ ਬੱਚੇ। ਵਾਓ, ਇਹ ਜਿਹੜਾ ਜਾਪਾ ਨਿੱਕਾ ਜਿਹਾ ਵੀਰਾ ਨਾਲ ਖੇਡ ਰਹੀ ਹੈ ਨਾ। ਉਹ ਬਹਿ ਗਏ ਤੇ ਉਹ ਵੀ ਬਹਿ ਗਈ। ਜਪੋ, ਹੈਲੋ।
ਪਾ ਦੇ ਫੁੱਫੜ ਨੂੰ।
ਪੈਣੀ ਚਾਹੀਦੀ ਹੁਣ। ਦੇਖੀ ਕਰਦਾ।
ਆਇਓ ਹੁਣ ਤੁਸੀਂ।
ਆਇਆ ਆਇਆ ਮਾਸੀ ਆਇਆ, ਵਾਰੀ ਵਾਰੀ ਸਹੀ ਆ।
ਲਾਸਟ ਤੇ ਮੇਰੀ ਵਾਰੀ।
ਅੱਛਾ।
ਬਲਜਿੰਦਰ ਨੇ ਵੀ ਨਹੀਂ ਲੈਣੇ।
ਆਉਗੀ ਉਹ ਵੀ।
ਇਹ ਦੋਵੇਂ ਭੂਆ ਭਤੀਜੇ ਲੈ ਲੈਂਦੇ। ਆ ਜਾਓ।
ਚੱਲ ਚੱਲ ਆ ਜਾਓ ਵਾਰੀ ਵਾਰੀ, ਛੇਤੀ ਆਓ, ਛੇਤੀ ਆਓ, ਛੇਤੀ ਆਓ। ਰੱਸੀ ਬਹੁਤ ਮਜ਼ਬੂਤ ਪਾਈ।
ਨਹੀਂ ਨਹੀਂ, ਰੱਸੀ ਬੜੀ ਮੋਟੀ।
ਰੱਸੀ ਬਹੁਤ ਮੋਟੀ।
ਇੱਕ ਅੱਧਾ ਲੈ ਲਈਏ।
ਹੈਂ?
ਇਹ ਤਾਂ ਵਧੀਆ ਕੀੜਾ ਖੋਲ ਦੋ ਅੱਗੋਂ।
ਹੈਂ?
ਚੜਾਈਏ ਨਾ ਪੀਂਘ। ਬੜੀ ਪੀਂਘ ਚੜਾਉਂਦੀਆਂ ਹੁੰਦੀਆਂ ਹੁਣ ਤਾਂ ਉਤਰੇ। ਦੋ ਦੋ ਖਲੋ ਕੇ ਉਧਰ ਉਧਰ ਹੀ। ਇਹ ਵੀ ਆਣਾ ਵੀ ਸਾਉਣ ਤੇ ਭੂਆ ਆਈਆਂ ਵੰਡ ਝੂਟੇ ਲੈਣ ਪੇਕਿਆਂ ਦੇ। ਬਸ ਹੋਰ ਲੈ ਲਈ।
ਲੈਣਾ ਲੈਣਾ, ਇਹ ਕਿਹੜੇ ਪੈਸੇ ਲੱਗਦੇ?
ਪੈਸੇ ਲੱਗਦੇ ਆ।
ਉਹਨਾਂ ਨੂੰ ਵੀ ਘੱਲਣਾ ਸੀ। ਜੱਪੋ ਆ ਜਾ, ਆ ਜਾ। ਇਹ ਮੇਰੀ ਜੱਪੋ ਆ ਜਾ, ਨਹੀਂ ਆਵੇ ਹੱਥ ਕਰਦੀ। ਆ ਜਾਓ ਤੁਸੀਂ ਦੋਵੇਂ ਜਾਣੇ। ਚੱਲ ਆ ਜਾਓ। ਚਲੋ।
ਬਸ ਬਸ।
ਇਹਨੂੰ ਅੱਗੇ ਪਾ ਲਾ ਜੱਪੋ ਨੂੰ।
ਇੰਨੇ ਪੈਸੇ ਇੰਨੇ ਇੰਨੇ। ਆ ਜਾਓ, ਛੇਤੀ ਆਓ।
ਮੁੜ ਕੇ ਨੂਰੇ ਦੀ ਵੀ ਬਣਾਇਆ ਝੂਟੇ ਦੀ ਲੈ।
ਝੂਟੇ।
ਉਹ ਫਿਰ ਚੜ ਗਿਆ। ਇਹਨਾਂ ਦਾ ਰੱਸਾ ਹੀ ਤੋੜ ਦੇਣਾ।
ਲਾ ਆਇਆ ਛੇਤੀ।
ਲੈ ਹੀ ਨਹੀਂ ਸੀ ਉਤਰਾ। ਇਹਨੂੰ ਭਾਈ ਜੱਪੋ ਨੂੰ।
ਧਿਆਨ ਨਾਲ, ਹੱਥ ਵੀ ਪਾਉਣਾ ਪੈਣਾ ਵਾ।
ਤੇ ਇੱਥੇ ਭੂਆ ਜੀ ਨੀਚੇ ਗਏ ਸੀਗੇ ਤੇ ਅਸੀਂ ਉੱਪਰ, ਚਲੋ ਉੱਪਰ ਦਾ ਕੰਮ ਦੇਖ ਰਹੇ ਸੀ ਤੇ ਜਗਸੀਰ ਖੁਸ਼ ਲੈ ਕੇ ਆਏ ਨੀਚੇ ਭੂਆ ਨੂੰ ਘੁਮਾਉਣ। ਤੇ ਪੀਂਘ ਵੇਖ ਕੇ ਸਾਰਿਆਂ ਨੇ ਪੀਂਘ ਝੂਟੀ। ਕਹਿੰਦੇ ਪੀਂਘ ਝੂਟਣਾ ਇੱਕ ਚੰਗਾ ਕੰਮ ਹੁੰਦਾ, ਸਾਉਣ ਵਿੱਚ ਜ਼ਰੂਰ ਝੂਟਣੀ ਚਾਹੀਦੀ ਧੀਆਂ ਨੂੰ। ਤੇ ਭੂਆ ਜੀ ਉਹਨਾਂ ਨੇ ਬਹੁਤ ਇੰਜੋਏ ਕੀਤਾ। ਉਹ ਸਾਹਮਣੇ ਜਿਹੜੇ ਤੁਹਾਡੇ ਖੜੇ ਹੋਏ ਉਹ ਭੂਆ ਜੀ ਤੇ ਇਹ ਉਹਨਾਂ ਦੇ ਬੇਟਾ ਤੇ ਬੇਟੀ ਆ ਜਿਹੜੇ ਝੂਟ ਰਹੇ ਪੀਂਘ, ਇਹ ਬੇਟੀ ਆ। ਇਹਨਾਂ ਦੇ ਹਸਬੈਂਡ ਬਾਹਰ ਗਏ ਹੋਏ, ਇਹ ਆਪਣੇ ਮੰਮਾ ਨਾਲ ਤੇ ਬ੍ਰਦਰ ਉਹਨਾਂ ਨਾਲ ਆਏ ਸੀ ਸਾਨੂੰ ਮਿਲਣ। ਤੇ ਉਹ ਜਿਹੜਾ ਮੇਰਾ ਦਿਓਰ, ਉਹਦਾ ਨਾਂ ਜੱਸ ਆ, ਤੇ ਉਹਨੇ ਆਪਣੀ ਭਤੀਜੀ ਨੂੰ ਚੁੱਕਿਆ ਹੋਇਆ, ਵੱਡੇ ਭਰਾ ਦੀ ਲੜਕੀ ਨੂੰ। ਇਹਨਾਂ ਦੇ ਬ੍ਰਦਰ ਨਹੀਂ ਆਏ ਕਿਉਂਕਿ ਉਹ ਫੌਜੀ ਆ, ਤੇ ਇਸ ਕਰਕੇ ਇਹ ਦਿਓਰ ਮੇਰਾ ਸਾਰਿਆਂ ਨੂੰ ਨਾਲ ਲੈ ਕੇ ਆਇਆ ਸੀ ਤੇ ਆਪਣੀ ਛੋਟੀ ਮਾਸੀ ਨੂੰ, ਯਾਨੀ ਕਿ ਸਾਡੀ ਛੋਟੀ ਭੂਆ ਨੂੰ, ਤੇ ਉਹਨਾਂ ਦੇ ਦੋਹਤੀ ਸੀ ਨਾਲ। ਤੇ ਇਹ ਫੈਮਿਲੀ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਇੱਥੇ ਵੱਡੇ ਵੱਡੇ, ਇੱਧਰ ਦੇਖੋ ਭੂਆ ਜੀ ਰੋਕ ਰਹੇ ਆ ਜੱਸ ਨੂੰ। ਜੱਸ ਬਹੁਤ ਜ਼ਿਆਦਾ ਵੱਡੇ ਹੂਟੇ ਦੇ ਰਿਹਾ ਸੀ ਤੇ ਨਨਾਣ ਮੇਰੀ ਡਰ ਰਹੀ ਸੀ। ਤੇ ਵੇਖੋ ਮਾਵਾਂ ਦਾ ਦਿਲ, ਮਾਵਾਂ ਦਾ ਦਿਲ ਬਹੁਤ ਥੋੜ੍ਹਾ ਹੁੰਦਾ ਹੈ। ਉਹ ਜੱਸ ਨੂੰ ਰੋਕ ਰਿਹਾ ਸੀ ਵੀ ਨਾ ਮੇਰੀ ਧੀ ਨੂੰ ਡੇਗ ਨਾ ਦੇਵੀਂ, ਤੇ ਇਹੀ ਮਾਵਾਂ ਦਾ ਦਿਲ ਹੁੰਦਾ ਹੈ। ਤੇ ਸੀਰੀਅਸਲੀ ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਵੀ ਬਹੁਤ ਵਧੀਆ ਲੱਗਾ, ਇਹਨਾਂ ਨੇ ਇੰਨਾ ਇੰਜੋਏ ਕੀਤਾ।
ਆਵੇ ਆ ਬੈਠੀਆਂ ਖਾਣ ਆਵੇ ਆ।
ਹਾਂ, ਆਰਸੀਐਫ ਤੋਂ ਆਈ ਕੁੜੀ ਆ ਕਪੂਰਥਲੇ ਆਰਸੀਐਫ ਤੋਂ।
ਆਰਸੀਐਫ।
ਹਾਂ।
ਆਓ ਵੇਖੋ ਗੇਮ ਤੇ ਲੱਗੇ ਨੇ।
ਹਾਂ।
ਸਤਿ ਸ਼੍ਰੀ ਅਕਾਲ।
ਤੂੰ ਮੈਨੂੰ ਕਹਿੰਦਾ
ਆ ਤੂੰ ਮੂੰਹ ਕਦ ਲੁਕਾਉਣਾ?
ਅਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਣੀ।
ਕਿਉਂ ਨਹੀਂ ਬੁਲਾਉਣੀ? ਕਿਉਂ ਨਹੀਂ ਬੁਲਾਉਣੀ? ਕਿਉਂ ਨਹੀਂ ਬੁਲਾਉਣੀ ਸਤਿ ਸ਼੍ਰੀ ਅਕਾਲ?
ਕਿਉਂਕਿ ਰੋਟੀ ਖਾਣੀ, ਪੂਰੀ ਨਹੀਂ ਖਾਣੀ।
ਆਹਾਂ।
ਤੂੰ ਕੱਲ ਆਈਸਕ੍ਰੀਮ ਨਹੀਂ ਖਾਧੀ ਰਾਤੀ?
ਲੈ, ਇੰਨੀਆਂ ਕੋਲੀਆਂ ਭਰੀਆਂ ਖਾ ਲੇਂਗੀ?
ਖਾ ਲੂੰਗੀ।
ਹੈਂ, ਜੇ ਨਾ ਖਾਧੀਆਂ ਫੇਰ ਤੈਨੂੰ ਪੁੱਠਾ ਟੰਗ ਦਈਏ? ਹੈਂ, ਟੰਗ ਦਈਏ ਪੁੱਠਾ? ਚੱਲ ਵੇਹਨੇ ਫਿਰ। ਆ ਸ਼ੈਤਾਨ ਬੰਦਾ।
ਬੋਲ ਬੋਲ ਹੁਣ।
ਹੂੰ।
ਚਾਰ ਲੈਣਾ।
ਚਾਰ ਸਵਾਦ, ਚਾਰ ਸਵਾਦ।
ਤੇ ਇੱਥੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆ ਇੱਦਾਂ ਕਿ ਜਦੋਂ ਭੂਆ ਜੀ ਹੋਣੀ ਆਏ, ਉਧਰੋਂ ਪਹਿਲਾਂ ਮਾਮਾ ਜੀ ਹੋਣਾ ਦੀਆਂ ਨੌਆਂ ਮਾਮਾ ਜੀ ਹੋਣੀ ਆ ਕੇ ਗਏ, ਤੇ ਇੱਧਰ ਦੇਖੋ ਪੀਂਘ ਝੂਟ ਕੇ ਜਾ ਰਿਹਾ ਸੀ ਤੇ ਛੋਟੀ ਝੂਟ ਰਹੀ ਸੀ, ਤੇ ਮੈਨੂੰ ਬਹੁਤ ਵਧੀਆ ਲੱਗਾ। ਮਤਲਬ ਉਹ ਪਹਿਲੇ ਦਿਨ ਕਹਿੰਦੇ ਕਿ ਅਸੀਂ ਨਹੀਂ ਚਾਹ ਪੀਤੀ ਤੇ ਕਹਿੰਦੇ ਅਸੀਂ ਚਲੇ ਜਾਣਾ, ਪਰ ਮੈਂ ਉਹਨਾਂ ਨੂੰ ਨਹੀਂ ਜਾਣ ਦਿੱਤਾ। ਚਲੋ ਬਈ, ਬਣ ਰਹੀਆਂ ਪੂੜੀਆਂ, ਵਾਹ। ਹਾਂਜੀ, ਤੇ ਸਰਦਾਰ ਜੀ ਕਰ ਰਹੇ ਸਰਵ।
ਹਾਂ, ਤੇ ਮੰਮੀ ਵਿਹਲੀ ਖੜੀ ਆ, ਵੇਖ ਲੋ ਵੀਡੀਓ ਬਣਾ ਰਹੀ ਆ, ਉਹ ਨਾਨੀ ਕੱਢਣ ਲਈ।
ਹਾਂ।
ਮੰਮੀ ਨੂੰ ਪੂੜੀਆਂ ਵੀ ਬਣਾਉਣੀਆਂ।
ਭੱਜ ਕੇ ਮੰਮੀ ਫੋਨ ਲੈ ਕੇ ਆਈ ਆ ਵੀ ਅਸੀਂ ਕਲਿੱਪ ਲੈ ਲਈਏ।
ਜਿਵੇਂ ਨਾਨੀ ਫੁੱਲੀ ਉਵੇਂ ਦੀਆਂ ਪੂੜੀਆਂ ਨਾਨੀ ਦੀਆਂ। ਹਾਂ, ਨਾਨੀ ਆ ਵੇਖ ਲੋ, ਨਾਨੀ ਫੁੱਲੀ ਆ, ਨਾਨੀ ਦੀਆਂ ਪੂੜੀਆਂ ਵੀ ਫੁੱਲੀਆਂ ਹੋਈਆਂ ਨੇ।
ਸਹੀ ਗੱਲ ਆ।
ਆ ਇਹ ਆਪ ਫੁੱਲੇ ਨੇ ਪਰ ਪੂੜੀਆਂ ਨਹੀਂ ਫੁੱਲਦੀਆਂ ਇਹਨਾਂ ਦੀਆਂ।
ਨਹੀਂ ਜੀ, ਮੈਂ ਵੀ ਸਿੱਖ ਗਈ ਹੁਣ ਕਿਵੇਂ।
ਨਹੀਂ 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 ਨਹੀਂ, ਨਾਨੀ ਨਾਨੀ।
ਨਾਨੀ ਤਾਂ ਆਲਵੇਜ਼ ਨਾਨੀ ਰਹਿਣੀ ਆ।
ਤੇ ਹੋਰ।
ਮੰਮੀ ਥੋੜੀ ਬਣੀ ਆ।
ਚਾਹ ਹੈਗੀ ਆ?
ਚਾਹ?
ਚਾਹ ਦੇ ਦਿਓ ਮੈਨੂੰ।
ਚਾਹ ਬਣਾ ਦਿੰਦੇ।
ਚਲੋ ਜੀ।
ਨਾਲ ਰਹਿੰਦੀ ਤੇ ਕਹਿੰਦੀ ਤੁਹਾਡੀ ਡਿਊਟੀ ਖਤਮ, ਤੁਸੀਂ ਨਹੀਂ ਕਰਨਾ, ਇਹ ਮੇਰੇ ਮੰਮੀ ਪਾਪਾ ਨੇ, ਮੈਂ ਇਹਨਾਂ ਨੂੰ ਦੇਖਣਾ। ਤੇ ਉਹ ਦੇਖਿਆ ਤੂੰ, ਉਹ ਇੱਥੇ ਰਹਿੰਦੀ ਰਹੀ ਜਦ ਤੱਕ ਉਹ ਜਿਉਂਦੇ ਰਹੇ, ਦਾੜੀ ਵਾਹ ਹੁੰਦੀ, ਚਮਚਿਆਂ ਨਾਲ ਉਹਨੂੰ ਦੁੱਧ ਪਿਲਾ ਹੋਰ। ਤੇ ਵੇਖ ਲਾ ਓਦਾਂ ਉਹਨੇ ਸਾਂਭਿਆ ਉਹਨੂੰ, ਤੇ ਜਦੋਂ ਉਹ ਮੁੱਕ ਗਿਆ ਫਿਰ ਭੂਆ ਵੀ ਸਾਡੀ ਏਦਾਂ ਸੀ ਤੇ ਭੂਆ ਨੂੰ ਵੀ ਏਦਾਂ ਹੀ ਲਈ ਫਿਰੀ ਉਹ। ਤੇ ਬਹੁਤ ਰੋਂਦੀ ਆ ਉਹਨਾਂ ਨੂੰ, ਉਹ ਬਹੁਤ ਪਿਆਰ ਕਰਦੀ, ਪਤਾ ਨਹੀਂ ਉਹ ਇਹਨਾਂ ਦੀ ਖਰੀ ਧੀ ਸੀ। ਤੇ ਗੋਰੀ ਆ ਪੂਰੀ ਤਰ੍ਹਾਂ, ਰਣਜੋਤ ਦਾ ਬੜਾ ਕਰਦੀ ਹੈ ਜਦੋਂ ਆਉਂਦੀ ਆ, ਉਹ ਰਿਸ਼ਤੇਦਾਰਾਂ ਦੇ ਜਾਂਦੀ ਆ, ਐਡੀ ਆ। ਤੇ ਮੰਮੀ ਨੇ ਦੇਖੀ।
ਆ ਵੇਖੀ ਮੈਂ ਕਿਹਾ ਆਈ।
ਗੋਰੀ, ਪੂਰੀ ਗੋਰੀ, ਐਡੀ ਆ, ਦੇਖਣ ਚ ਵੀ ਗੋਰੀ ਆ।
ਹੈ ਵੀ ਜਰਮਨ ਦੀ ਆ, ਉਧਰ ਦੀ, ਮਤਲਬ ਹੈ ਹੀ ਉਧਰ ਦੀ ਆ।
ਮਤਲਬ ਕਈਆਂ ਨਾਲ ਹੈਗਾ ਹੀ ਆ।
ਮਿਕਸ ਹੀ ਆ ਸਾਰੇ ਲੋਕ, ਜਿਵੇਂ ਆਪਣੇ ਚ ਮਾੜੇ ਵੀ ਆ।
ਬੋਲਦੀ ਜ਼ਿਆਦਾ ਜਰਮਨ ਹੀ ਆ ਤੇ ਜਿੱਦਾਂ ਮਾੜੀ ਮਾੜੀ ਬੋਲਦੀ ਪੰਜਾਬੀ, ਸਤਿ ਸ਼੍ਰੀ ਅਕਾਲ ਏਦਾਂ।
ਕਿਵੇਂ YouTube family, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਬਾਕੀ ਆਪਣਾ ਵਲੌਗ ਸਾਰਾ ਬਣ ਚੁੱਕਿਆ ਤੇ ਲਾਸਟ ਤੇ ਮੈਂ ਤਾਂ ਕੁਝ ਕਹਿਣਾ ਚਾਹੁੰਦੀ ਸੀ, ਕਿਉਂਕਿ ਦੋ ਤਿੰਨ ਦਿਨ ਰਹਿ ਬਿਜ਼ੀ, ਵਿੱਚੋਂ ਕੋਈ ਵਲੌਗ ਪੈਂਦਾ ਸੀ, ਕਿਤੇ ਨਹੀਂ ਪੈਂਦਾ ਸੀਗਾ। ਬਾਕੀ ਰਿਕਾਰਡ ਕਰੀ ਗਏ ਬੱਚੇ, ਜਿਵੇਂ ਕਰੀ ਗਏ ਉਵੇਂ ਮੈਂ ਹੁਣ ਅੱਜ ਪਾ ਰਹੀ ਹਾਂ। ਮੈਂ ਉਹਨਾਂ ਨੂੰ ਕਹਿ ਰਹੀ ਸੀ ਕਿ ਵੱਧ ਤੋਂ ਵੱਧ ਰਿਕਾਰਡ ਕਰੋ, ਪਰ ਬੱਚੇ ਤੁਹਾਨੂੰ ਪਤਾ ਆਪਣੀ ਮਰਜ਼ੀ ਦੇ ਮਾਲਕ ਆ। ਜਿੰਨਾ ਕੁ ਉਹਨਾਂ ਨੇ ਰਿਕਾਰਡ ਕੀਤਾ, ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਬਾਕੀ ਉਹਨਾਂ ਨੇ ਭੂਆ ਜੀ ਹੋਣਾਂ ਨੂੰ ਜਿਹੜੀ ਅਸੀਂ ਜਾਣ ਵਾਲੀ ਅਲਵਿਦਾ ਬਾਏ ਕੀਤੀ, ਉਹ ਨਹੀਂ ਰਿਕਾਰਡ ਕੀਤੀ। ਬੱਚੇ ਜਦੋਂ ਇਹਨਾਂ ਨੂੰ ਲੋਰ ਆਉਂਦਾ, ਉਹ ਕਰ ਲੈਂਦੇ ਆ। ਬਾਕੀ ਜਿੰਨਾ ਕੁ ਹੋ ਸਕਿਆ ਮੈਂ ਕੀਤਾ। ਜ਼ਿਆਦਾ ਟਾਈਮ ਅਸੀਂ ਇਕੱਠੇ ਬੈਠੇ, ਬਹੁਤ ਦੁੱਖ ਸੁੱਖ ਕੀਤਾ, ਫਨ ਵੀ ਕੀਤਾ, ਹਾਸੇ ਵੀ ਲੱਗੇ, ਕਿਉਂਕਿ ਹਮੇਸ਼ਾ ਅਸੀਂ ਇਕੱਲੇ ਰਹਿੰਦੇ ਆ ਤੇ ਜਦੋਂ ਕੋਈ ਆਉਂਦਾ ਹੈ ਬੜੀਆਂ ਰੌਣਕਾਂ ਸ਼ੌਣਕਾਂ ਲੱਗਦੀਆਂ। ਤੇ ਇਹ ਤਾਂ ਮੈਨੂੰ ਟਾਈਮ ਕਦੇ ਵੀ ਨਹੀਂ ਭੁੱਲਣਾ, ਕਿਉਂਕਿ ਨਾਨਕੇ ਤੇ ਦਾਦਕੇ ਦੋਨਾਂ ਸਾਈਡਾਂ ਤੋਂ ਮੈਨੂੰ ਐਂ ਲੱਗਦਾ ਸੀ ਜਿਵੇਂ ਸਾਡੇ ਘਰ ਕੋਈ ਫੰਕਸ਼ਨ ਆ ਤੇ ਸਾਰੇ ਜਣੇ ਆਏ ਹੋਏ ਆ। ਨਾਨਕਿਆਂ ਨੇ ਵੀ ਬਹੁਤ ਰੌਣਕਾਂ ਲਾਈਆਂ, ਦਾਦਕਿਆਂ ਨੇ ਵੀ ਬਹੁਤ। ਸਪੈਸ਼ਲੀ ਮੈਂ ਭੂਆ ਜੀ ਹੁਣਾਂ ਨੂੰ ਕਹਿਣਾ ਚਾਹੂੰਗੀ ਕਿ ਉਹਨਾਂ ਨੇ ਮਤਲਬ ਆਏ ਇੱਥੇ, ਤੇ ਬਾਕੀ ਮਾਮੇ ਦੀਆਂ ਨੂੰਹਾਂ ਨੂੰ ਵੀ specially thank you so much ਉਹਨਾਂ ਦਾ ਵੀ, ਉਹਨਾਂ ਨਾਲ ਵੀ ਬਹੁਤ ਫਨ ਕੀਤਾ। ਭੂਆ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਮੈਂ ਬਹੁਤ ਜ਼ਿਆਦਾ ਜਦੋਂ, ਚਲੋ ਘਰ ਦੀਆਂ ਧੀਆਂ ਹੁੰਦੀਆਂ, ਅਟੈਚ ਤਾਂ ਹੁੰਦੀਆਂ ਹੀ ਆਪਣੇ ਨਾਲ, ਹਮੇਸ਼ਾ ਹੀ ਰਹਿੰਦੀਆਂ, ਆਪਣੀ ਸੁੱਖ ਭਾਲਦੀਆਂ ਹਮੇਸ਼ਾ ਹੀ। ਪਰ ਜਦੋਂ ਮੇਰੀ ਨਨਾਣ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਉਹ ਕੁਛ ਸਾਡਾ ਥੋੜ੍ਹਾ ਜਿਹਾ ਜ਼ਿਆਦਾ ਟੈਨਸ਼ਨ ਲੈਂਦੀਆਂ। ਇੱਕ ਸੱਸ ਸਹੁਰਾ ਨਾ ਹੋਣ ਕਰਕੇ ਤੇ ਇੱਕ ਮਤਲਬ ਨਨਾਣ ਦੀ ਡੈਥ ਹੋ ਗਈ, ਉਸ ਤੋਂ ਬਾਅਦ ਵੀ ਉਹਨਾਂ ਨੇ ਸਾਡਾ ਖਹਿੜਾ ਨਹੀਂ ਛੱਡਿਆ, ਸਾਡਾ ਦੁੱਖ ਸੁੱਖ 'ਚ ਖੜ੍ਹੇ, ਸਾਨੂੰ ਚੰਗੇ ਮਾੜੇ ਤੋਂ ਸਮਝਾਉਂਦੇ ਵੀ ਆ, ਇੱਥੇ ਐਂ ਕਰੋ, ਇੱਥੇ ਐਂ ਨਾ ਕਰੋ, ਤੇ ਅਸੀਂ ਉਹਨਾਂ ਦੀ ਮੰਨਦੇ ਵੀ ਆ। ਬਹੁਤ ਰਿਸਪੈਕਟਫੁਲ ਨੇ ਉਹ ਸਾਡੇ ਲਈ ਤੇ ਬਹੁਤ ਉਹ ਸਾਨੂੰ ਪਿਆਰ ਕਰਦੇ ਆ ਤੇ ਅਸੀਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ। ਕੋਈ ਗੱਲ ਹੋਵੇ ਅਸੀਂ ਉਹਨਾਂ ਨੂੰ ਦੱਸਦੇ ਆ, ਕੋਈ ਵੀ ਘਰ ਦੀ ਗੱਲ ਹੋਵੇ, ਇੱਧਰ ਦੀ ਗੱਲ, ਅਸੀਂ ਹਰੇਕ ਗੱਲ ਉਹਨਾਂ ਨਾਲ ਸ਼ੇਅਰ ਕਰਦੇ ਆ ਤੇ ਉਹ ਸਾਨੂੰ ਮਤਲਬ ਚੰਗਾ ਮਾੜਾ ਸਮਝਾਉਂਦੇ ਆ। ਤੇ ਬਾਕੀ ਮੈਂ ਸਪੈਸ਼ਲੀ ਇਸ ਵੀਡੀਓ ਰਾਹੀਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਬਹੁਤ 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 ਉਹਨਾਂ ਦਾ ਧੰਨਵਾਦ। ਉਹ ਵੀ ਬਹੁਤ ਖੁਸ਼ ਸੀ। ਉਹ ਵੀ ਪੇਕਿਆਂ ਦੇ ਘਰ, ਪਹਿਲਾਂ ਤਾਇਆ ਜੀ ਦੇ ਘਰ ਰੁਕੇ, ਉੱਥੇ ਵੀ ਮਤਲਬ ਤਾਇਆ ਜੀ ਆ, ਸਾਡੇ ਦਾਦੀ ਮਾਂ ਰਹਿੰਦੇ ਆ, ਉੱਥੇ ਵੀ ਉਹਨਾਂ ਨੇ ਬਹੁਤ ਇੰਜੋਏ ਕੀਤਾ। ਉਸ ਤੋਂ ਬਾਅਦ ਸਾਡੇ ਕੋਲ, ਧੀਆਂ ਲਈ ਵੀ ਬਹੁਤ ਵੱਡੀ ਗੱਲ ਆ, ਉਹਨਾਂ ਲਈ ਵੀ ਇੱਕ ਗੁੱਡ ਪਲ ਹੋ ਜਾਂਦੇ ਆ ਤੇ ਸਾਡੇ ਲਈ ਵੀ ਗੁੱਡ ਪਲ, ਕਿਉਂਕਿ ਕਦੇ ਕਦੇ ਅਸੀਂ ਇਕੱਠੇ ਹੁੰਦੇ ਆ ਕੰਮਾਂ ਕਾਰਾਂ ਚੋਂ ਮਸਾਂ ਟਾਈਮ ਕੱਢ ਕੇ, ਤੇ ਬਹੁਤ ਵਧੀਆ ਲੱਗਾ। ਤੇ ਮੈਂ ਸਪੈਸ਼ਲੀ thank you ਕਰਨਾ ਚਾਹੁੰਦੀ ਹਾਂ ਭੂਆ ਜੀ ਹੋਣਾਂ ਦਾ ਕਿ ਮੇਰਾ ਅੱਜ, ਕੱਲ੍ਹ ਸਾਰੇ ਚਲੇ ਗਏ, ਅੱਜ ਮੇਰਾ ਘਰੇ ਦਿਲ ਨਹੀਂ ਸੀ ਲੱਗ ਰਿਹਾ, ਕਿਉਂਕਿ ਬਹੁਤ ਵਧੀਆ ਟਾਈਮ ਸਪੈਂਡ ਕੀਤਾ। ਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਸੇ ਤਰ੍ਹਾਂ ਹੀ ਆਉਂਦੇ ਜਾਂਦੇ ਰਿਹਾ ਕਰੋ ਅੱਗੇ ਵੀ ਆਉਂਦੇ ਆ, ਮਤਲਬ ਜਦੋਂ ਦੀ ਮੈਂ ਵਲੌਗਿੰਗ ਸ਼ੁਰੂ ਕੀਤੀ ਹੈ, ਉਹਨਾਂ ਦਾ ਪਹਿਲਾਂ ਮੈਂ ਸੰਗਦੀ ਹੁੰਦੀ, ਉਹਨਾਂ ਦਾ ਵਲੌਗ ਨਹੀਂ ਸੀ ਲੈਂਦੀ। ਤੇ ਐਤਕੀ ਭੂਆ ਜੀ ਨੇ ਖੁਸ਼ ਹੋ ਕੇ ਆਪੇ ਕਹਿੰਦੇ, ਭੂਆ ਜੀ ਬਣਾਓ ਵਲੌਗ। ਤੇ ਮੇਰਾ ਦਿਓਰ ਵੀ ਬਹੁਤ ਖੁਸ਼ ਸੀ, ਉਹ ਵੀ ਕਹਿ ਰਿਹਾ ਸੀ ਕਿ ਲਿਆਓ ਮੇਰਾ ਵਲੌਗ ਬਣਾਓ। ਤੇ ਮੈਨੂੰ ਬਹੁਤ ਚਾਅ ਚੜਿਆ ਤੇ ਉਹਨਾਂ ਨੇ ਵਲੌਗ ਬਣਵਾਇਆ ਆਪ, ਕਿਉਂਕਿ ਉਹ ਬਹੁਤ ਖੁਸ਼ ਹੈ ਕਿ ਸਾਰੇ ਪੁੱਛਦੇ ਕਿਵੇਂ ਤੇਰੀ ਵਲੌਗਿੰਗ ਜਾ ਰਹੀ ਆ, ਸਹੀ ਆ। ਤੇ ਸਾਰਾ ਕੁਝ ਅਸੀਂ ਸ਼ੇਅਰ ਕੀਤਾ। ਤੇ ਹੁਣ ਆਪਾਂ ਕਰਦੇ ਵਲੌਗ ਦਾ ਇੱਥੇ ਹੀ ਐਂਡ। ਵਲੌਗ ਵਧੀਆ ਲੱਗੇ ਤੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਬਾਏ।